ਕੀ ਇਹ ਸਿੱਧੂ ਬਾਈ ਦੀ ਲਾਸਟ video ਹੈ ਜਿਹੜੀ ਸਿੱਧੂ ਬਾਈ ਖੁਦ ਸ਼ੂਟ ਕਰਕੇ ਗਏ ਸੀ? ਸਿੱਧੂ ਮੂਸੇਵਾਲਾ ਬਾਈ ਦੇ ਜਾਣ ਤੋਂ ਬਾਅਦ ਪਹਿਲਾ ਇਦਾਂ ਦਾ ਗਾਣਾ ਆਇਆ ਜਿਹਦੀ video ਓਰੀਜਨਲ ਆਈ ਹੈ, ਯਾਨੀ ਕਿ ਇਹਦੇ ਵਿੱਚ ਸਿੱਧੂ ਬਾਈ ਦੇ ਕੋਈ ਵੀ VFX ਨਹੀਂ ਲਾਏ ਗਏ। ਇਸ ਗਾਣੇ ਦੇ ਰਿਲੀਜ਼ ਹੋਣ ਤੋਂ ਬਾਅਦ ਕਾਫੀ ਵੱਡੇ ਵੱਡੇ ਰਿਕਾਰਡ ਟੁੱਟੇ ਨੇ। ਇਸ video 'ਚ ਆਪਾਂ ਇਸ ਗਾਣੇ ਦੀ video ਦਾ breakdown ਕਰਾਂਗੇ। ਇਹਦੇ ਵਿੱਚ ਜਿਹੜੀਆਂ ਕਲਿੱਪਸ ਨੇ ਸਿੱਧੂ ਬਾਈ ਦੀਆਂ, ਉਹਨਾਂ ਨੂੰ ਇੱਕ ਇੱਕ ਕਰਕੇ ਦੇਖਾਂਗੇ। ਫਿਰ ਗਾਣੇ ਦੀ ਲਾਸਟ ਕਲਿੱਪ ਦੇ ਵਿੱਚ ਇੱਕ ਵੌਇਸ ਨੋਟ ਵੀ ਹੈ ਸਿੱਧੂ ਬਾਈ ਦਾ ਤੇ ਕਾਫੀ ਸਾਰੀ ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ ਨੇ ਸਟੀਲ ਬੈਂਗਲਸ ਦੇ ਵੱਲੋਂ। ਉਹਨਾਂ ਸਾਰੀਆਂ video ਦੇ ਬਾਰੇ ਵੀ ਇੱਕ ਇੱਕ ਕਰਕੇ ਗੱਲ ਕਰਾਂਗੇ। ਜੇਕਰ ਸਿੱਧੂ ਬਾਈ ਜਿਉਂਦੇ ਹੁੰਦੇ ਤਾਂ ਇਸ video ਦੇ ਵਿੱਚ ਕਾਫੀ ਸਾਰੇ ਚੇਂਜਸ ਹੋਣੇ ਸੀ, ਉਹ ਕੀ ਚੇਂਜਸ ਨੇ ਆਪਾਂ ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ। ਇਹ ਸਿੱਧੂ ਬਾਈ ਦੀ ਲਾਸਟ video ਹੈ ਜਿਹੜੀ ਸਿੱਧੂ ਬਾਈ ਖੁਦ ਸ਼ੂਟ ਕਰਕੇ ਗਏ ਸੀ, ਜਾਂ ਇਸ ਤੋਂ ਇਲਾਵਾ ਵੀ ਕਾਫੀ ਸਾਰੇ ਗਾਣੇ ਬਚੇ ਹੋਏ ਨੇ, ਆਪਾਂ ਇਸ ਚੀਜ਼ ਦੇ ਬਾਰੇ ਵੀ ਗੱਲ ਕਰਾਂਗੇ। ਸੋ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਡਿਟੇਲ ਦੇ ਵਿੱਚ ਇਸ video ਦੇ ਵਿੱਚ ਗੱਲ ਕਰਾਂਗੇ। ਸੋ ਆਓ video ਸ਼ੁਰੂ ਕਰਦੇ ਹਾਂ। ਦੇਖੋ, ਇਹ ਜਿਹੜੀਆਂ ਫੋਟੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਸਿੱਧੂ ਬਾਈ ਦੀਆਂ, ਇਹ ਤੁਸੀਂ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਜ਼ਰੂਰ ਦੇਖੀਆਂ ਹੋਣਗੀਆਂ। ਇਹ ਉਹ ਫੋਟੋਜ਼ ਨੇ ਜਦੋਂ ਸਿੱਧੂ ਬਾਈ ਦਾ ਇੱਕ ਗਾਣਾ ਸ਼ੂਟ ਹੋ ਰਿਹਾ ਸੀ, ਕਿਉਂਕਿ ਤੁਸੀਂ ਇਹਨਾਂ ਫੋਟੋਜ਼ ਦੇ ਵਿੱਚ ਜਿਹੜੀ ਲੁੱਕ ਦੇਖ ਰਹੇ ਹੋ, ਇਹ ਸੇਮ ਲੁੱਕ ਆਪਾਂ ਨੂੰ ਸਿੱਧੂ ਬਾਈ ਦੀ ਇਸ video ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਹੁਣ ਇਸ video ਨੇ ਵੱਡੇ ਵੱਡੇ ਰਿਕਾਰਡ ਤੋੜ ਦਿੱਤੇ ਨੇ ਵੈਸੇ ਤਾਂ। ਇਹ ਜਿਹੜੀਆਂ ਫੋਟੋ ਤੁਸੀਂ ਦੇਖ ਰਹੇ ਹੋ, ਇਹ ਉਹੀ ਸੈੱਟ ਹੈ ਜਿੱਥੇ ਸਿੱਧੂ ਬਾਈ ਦਾ ਇਹ ਗਾਣਾ ਸ਼ੂਟ ਹੋਇਆ ਸੀ। ਇਹ ਬਹੁਤ ਡਿਫਰੈਂਟ ਸੈੱਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿੰਨੀਆਂ ਵੀ ਲੋਕੇਸ਼ਨਸ ਤੁਸੀਂ ਦੇਖੀਆਂ ਨੇ ਇਸ ਗਾਣੇ ਦੇ ਵਿੱਚ, ਇਹਦੇ ਵਿੱਚ ਥੀਮ ਇਦਾਂ ਡਿਜ਼ਾਈਨ ਕੀਤੀ ਹੋਈ ਹੈ ਕਿ ਸਿੱਧੂ ਬਾਈ ਦੀ ਐਂਟਰੀ ਹੁੰਦੀ ਹੈ ਗੱਡੀ ਤੇ, ਉਹ ਸਟੀਲ ਬੈਂਗਲਸ ਦੇ ਕੋਲ ਆਉਂਦੇ ਨੇ, ਫਿਰ ਸਿੱਧੂ ਬਾਈ ਉਹਨਾਂ ਸਾਰਿਆਂ ਨਾਲ ਬੈਠ ਕੇ ਬ੍ਰੇਕਫਾਸਟ ਕਰ ਰਹੇ ਨੇ, ਉੱਥੇ ਹੀ ਲਿਪਸਿੰਗ ਸ਼ੁਰੂ ਹੋ ਜਾਂਦੀ ਹੈ, ਉੱਥੇ ਹੀ ਸਿੰਕ ਲਏ ਗਏ ਨੇ ਇਸ ਗਾਣੇ ਤੇ। ਇੱਕ ਟ੍ਰਾਂਜੀਸ਼ਨ ਮੈਨੂੰ ਬਹੁਤ ਘੈਂਟ ਲੱਗਿਆ ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਸਿੱਧੂ ਬਾਈ ਦੀ ਇਸ ਚੱਲਦੀ ਹੋਈ video ਦੇ ਵਿੱਚੋਂ ਜਦੋਂ ਦੂਜੀ video ਸ਼ਿਫਟ ਹੁੰਦੀ ਹੈ, ਇਹਨਾਂ ਦੋਨਾਂ ਕਲਿੱਪਸ ਦੇ ਵਿੱਚ ਇਸ ਕੁੜੀ ਨੂੰ ਟ੍ਰਾਂਜੀਸ਼ਨ ਬਣਾਇਆ ਗਿਆ ਤੇ ਇਹ ਚੀਜ਼ ਬਹੁਤ ਸਮੂਥ ਹੁੰਦੀ ਹੈ, ਆਪਾਂ ਨੂੰ ਪਤਾ ਵੀ ਨਹੀਂ ਚੱਲਦਾ, ਜਿਹੜੀ ਕਿ ਇੱਕ ਦੇਖਣ 'ਚ ਬਹੁਤ ਘੈਂਟ ਲੱਗ ਰਹੀ ਹੈ, ਕਿਉਂਕਿ ਮੈਂ ਖੁਦ ਵੀ ਵੀਡੀਓਜ਼ ਐਡਿਟ ਕਰਦਾ, ਸੋ ਉਸ ਪਰਸਪੈਕਟਿਵ ਤੋਂ ਮੈਂ ਇਹ ਚੀਜ਼ ਨੋਟ ਕੀਤੀ ਹੈ। ਫਿਰ ਇਹ ਥੀਏਟਰ ਵਾਲਾ ਸੈੱਟ ਬਣਾਇਆ ਗਿਆ ਜਿੱਥੇ ਸਾਰੇ ਜਣੇ ਬੈਠ ਕੇ ਸਕਰੀਨ ਤੇ ਦੇਖ ਰਹੇ ਨੇ, ਇਹ ਦੇਖਦੇ ਦੇਖਦੇ ਪੌਪਕੌਰਨ ਖਾ ਵੀ ਰਹੇ ਨੇ। ਜੇਕਰ ਤੁਸੀਂ ਇਹਨਾਂ ਦੋ ਕਲਿੱਪਸ ਨੂੰ ਧਿਆਨ ਨਾਲ ਦੇਖੋਗੇ ਤਾਂ ਇਹਨਾਂ ਦੋਨਾਂ ਦੀ ਕੁਆਲਿਟੀ ਦੇ ਵਿੱਚ ਤੁਹਾਨੂੰ ਬਹੁਤ ਡਿਫਰੈਂਸ ਲੱਗੂਗਾ।
ਜਿਹੜਾ ਆਹ ਵਾਲੇ ਸ਼ਾਟਸ ਨੇ, ਇਹ ਕੀ ਜ਼ਿਆਦਾ ਹਨੇਰੇ ਵਿੱਚ ਸ਼ੂਟ ਕੀਤੇ ਹੋਏ ਸੀਗੇ? ਜਿਹੜੇ ਪਿਕਸਲੇਟ ਵੀ ਹੋ ਰਹੀ ਹੈ video ਥੋੜ੍ਹੀ ਜਿਹੀ।
ਤੇ ਜਿਹੜਾ ਇਹ ਥੀਏਟਰ ਵਾਲਾ ਸੀਨ ਹੈ, ਇਹ ਪਤਾ ਨਹੀਂ ਕੀ ਸੋਚ ਕੇ ਡਿਜ਼ਾਈਨ ਕੀਤਾ ਇਹਨਾਂ ਨੇ ਸ਼ੂਟ ਕਰਨ ਦੇ ਦੌਰਾਨ, ਕਿਉਂਕਿ ਤੁਸੀਂ ਨੋਟਿਸ ਕੀਤਾ ਹੀ ਹੋਣਾ ਕਿ ਸਿੱਧੂ ਬਾਈ ਤੇ ਸਟੀਲ ਬੈਂਗਲਸ ਸਾਹਮਣੇ ਜਿਹੜੀ ਸਕਰੀਨ ਤੇ ਦੇਖ ਰਹੇ ਨੇ, ਫਿਰ ਉਸੇ ਹੀ LED ਤੇ ਇਹਨਾਂ ਦੀ ਖੁਦ ਦੀ video ਵੀ ਚੱਲ ਰਹੀ ਹੁੰਦੀ ਹੈ। ਫਿਰ ਇੱਕ ਜਗ੍ਹਾ ਤੇ ਫਰੈਡੋ ਦੀ ਰੈਪ ਵੀ ਵਿੱਚ ਹੀ ਦਿਖ ਜਾਂਦੀ। ਸੋ ਇਹ ਵਾਲੀ ਚੀਜ਼ ਆਪਾਂ ਵਧੀਆ ਵੀ ਕਹਿ ਸਕਦੇ ਹਾਂ ਤੇ ਇਹ ਇੱਕ ਚੀਜ਼ ਸੀ ਜਿਹੜੀ ਬਹੁਤ ਨਵੀਂ ਲੱਗੀ ਮੈਨੂੰ ਇਸ video ਦੇ ਵਿੱਚ। ਅੱਗੇ ਸਿੱਧੂ ਬਾਈ ਖੁਦ ਬਾਸਕਟਬਾਲ ਵੀ ਖੇਲ ਰਹੇ ਨੇ। ਗਾਣੇ ਦਾ ਐਂਡ ਹੁੰਦਾ ਹੈ ਤੇ ਉਸ ਤੋਂ ਬਾਅਦ ਸਿੱਧੂ ਬਾਈ ਦੀ ਆਵਾਜ਼ ਸੁਣਦੀ ਹੈ।
ਡਾਰਲਿੰਗ, ਮੇਰੇ ਲਈ ਰਿਸ਼ਤੇ ਜ਼ਿਆਦਾ ਜ਼ਰੂਰੀ ਨੇ।
ਸਟੀਲ ਬੈਂਗਲਸ ਨੇ ਸਿੱਧੂ ਬਾਈ ਦੀ ਇਹ ਵਾਲੀ ਵੌਇਸ ਪਾ ਕੇ ਇੱਥੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਧੂ ਬਾਈ ਤੇ ਉਹਨਾਂ ਦੇ ਵਿੱਚ ਕਿੰਨਾ ਰਿਸ਼ਤਾ ਗਹਿਰਾ ਸੀ, ਸਿੱਧੂ ਬਾਈ ਕੀ ਸੋਚਦੇ ਹੁੰਦੇ ਸੀ ਸਟੀਲ ਬੈਂਗਲਸ ਦੇ ਬਾਰੇ। ਇਹ ਚੀਜ਼ਾਂ ਆਪਾਂ ਨੂੰ ਇਸ ਵੌਇਸ ਨੋਟ ਦੇ ਵਿੱਚ ਸੁਣਨ ਨੂੰ ਮਿਲਦੀਆਂ। ਫਿਰ ਇੱਕ ਕਲਿੱਪ ਦੇ ਵਿੱਚ ਸਿੱਧੂ ਬਾਈ ਖੁਦ ਲਿਖਦੇ ਹੋਏ ਵੀ ਦਿਖ ਰਹੇ ਨੇ ਤੇ ਹੈੱਡਫੋਨ ਲੱਗੇ ਨੇ ਉਹਨਾਂ ਦੇ, ਤੇ ਸ਼ਾਇਦ ਸਿੱਧੂ ਬਾਈ ਇਸ ਜਗ੍ਹਾ ਤੇ ਆਪਣਾ ਗਾਣਾ ਹੀ ਤਿਆਰ ਕਰ ਰਹੇ ਹੋਣ, ਕਿਉਂਕਿ ਅਗਲੀ ਕਲਿੱਪ ਦੇ ਵਿੱਚ music ਬਣਾਉਂਦੇ ਹੋਏ ਦਿਖਦੇ ਨੇ ਸਟੀਲ ਬੈਂਗਲਸ। ਤੇ ਫਿਰ ਆਪਾਂ ਪਹਿਲਾਂ ਹੀ ਦੇਖ ਚੁੱਕੇ ਹਾਂ ਕਿ ਇਸ ਸ਼ੂਟ ਦੇ ਦੌਰਾਨ ਕਿੱਡ ਬਾਈ ਵੀ ਨਾਲ ਸੀ ਤੇ ਉਹਨਾਂ ਦੀ ਕਲਿੱਪ ਵੀ ਇੱਥੇ ਐਡ ਕੀਤੀ ਹੈ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਸਿੱਧੂ ਬਾਈ ਹੁੰਦੇ ਤਾਂ ਆਪਾਂ ਨੂੰ video ਦੇ ਵਿੱਚ ਇਹ ਲਾਸਟ ਵਾਲਾ ਪਾਰਟ ਨਹੀਂ ਸੁਣਨ ਨੂੰ ਮਿਲਣਾ ਸੀ, ਨਾ ਹੀ ਇਹ video ਕਲਿੱਪਸ ਦੇਖਣ ਨੂੰ ਮਿਲਣੀਆਂ ਸੀ, ਕਿਉਂਕਿ ਉਦੋਂ ਆਪਾਂ ਬਹੁਤ ਖੁਸ਼ੀ-ਖੁਸ਼ੀ ਇਹ ਗਾਣਾ ਸੁਣਦੇ ਤੇ ਸਾਰੀਆਂ ਚੀਜ਼ਾਂ ਇੰਜੋਏ ਕਰਦੇ। ਇਸ ਗਾਣੇ ਦੀ ਜਿੰਨੀ ਆਪਾਂ ਖੁਸ਼ ਹੋ ਕੇ ਵੇਟ ਕਰ ਰਹੇ ਸੀ, ਗਾਣਾ ਆਉਂਦਿਆਂ ਹੀ ਆਪਾਂ ਸਾਰੇ ਜਣੇ ਇਮੋਸ਼ਨਲ ਹੋ ਗਏ। ਮੈਨੂੰ ਲੱਗਦਾ ਕਿ ਇਦਾਂ ਦਾ ਕੋਈ ਵੀ ਇਨਸਾਨ ਨਹੀਂ ਹੋਊਗਾ ਜਿਹੜਾ ਇਸ ਗਾਣੇ ਨੂੰ ਸੁਣ ਕੇ ਇਮੋਸ਼ਨਲ ਨਾ ਹੋਇਆ ਹੋਵੇ। ਸੋ ਇਸ ਗਾਣੇ ਨੂੰ ਜਦੋਂ ਪ੍ਰੀਮੀਅਰ ਤੇ ਲਾਇਆ ਗਿਆ ਸੀ, ਉਦੋਂ 1,55,000 ਦੇ ਲਗਭਗ ਲੋਕ ਦੇਖ ਰਹੇ ਸੀ। ਹੁਣ ਇੱਕ ਤਰ੍ਹਾਂ ਦਾ ਡਰ ਵੀ ਬਣਿਆ ਹੋਇਆ ਕਿ ਸਿੱਧੂ ਬਾਈ ਦੇ ਆਉਣ ਵਾਲੇ ਜਿਹੜੇ ਗਾਣੇ ਨੇ ਉਹ ਬਹੁਤ ਘੱਟ ਹੋਣਗੇ, ਜਾਂ ਫਿਰ ਬਹੁਤ ਘੱਟ ਗਾਣਿਆਂ ਦੇ ਵਿੱਚ ਸਿੱਧੂ ਬਾਈ ਦੀ ਜਿਹੜੀ ਓਰੀਜਨਲ video ਹੈ ਉਹ ਦੇਖਣ ਨੂੰ ਮਿਲੂਗੀ। ਹੁਣ ਜਦੋਂ ਦੇ ਸਿੱਧੂ ਬਾਈ ਦੇ ਫਾਦਰ ਸਾਹਿਬ ਦੀ ਸਪੀਚ ਆਈ ਹੈ, ਉਹਨਾਂ ਨੇ ਇਸ ਗਾਣੇ ਤੋਂ ਬਾਅਦ ਜਿਹੜਾ ਇੰਟਰਵਿਊ ਦਿੱਤਾ, ਉਹਨਾਂ ਦੇ ਵਿੱਚ ਸਾਫ਼-ਸਾਫ਼ ਕਿਹਾ ਕਿ ਗਾਣੇ ਬਹੁਤ ਸਾਰੇ ਨੇ, ਆਪਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਉਹ ਟਾਈਮ ਟਾਈਮ ਤੇ ਰਿਲੀਜ਼ ਹੁੰਦੇ ਰਹਿਣਗੇ।
ਆਉਣ ਵਾਲੇ ਕਾਫੀ song ਸਾਡੇ ਕੋਲੇ ਪੈਂਡਿੰਗ ਨੇ, ਕਾਫੀ ਤਿਆਰ ਵੀ ਪਏ ਨੇ, ਕੁਝ ਥੋੜੇ ਬਹੁਤੇ 19 21 ਦੇ ਮਾੜਾ ਮੋਟਾ ਕਰਨ ਵਾਲੇ ਵੀ ਨੇ, ਪਰੰਤੂ ਹਲੇ ਮੈਟਰ ਬਹੁਤ ਪਿਆ ਆਪਣੇ ਕੋਲ। ਮੈਂ ਇਹ ਕਹਿ ਸਕਦਾ, ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜ਼ਰੂਰ ਹੈ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਵਿਰੋਧੀ ਸਾਹ ਚੱਕ ਜਾਣ। ਆਪਣੀ ਮੌਜੂਦਗੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ ਰਹੇ।
ਹੁਣ ਉਹਨਾਂ ਦੇ ਮੂੰਹੋਂ ਇਹ ਵਾਲੀ ਗੱਲ ਸੁਣ ਕੇ ਸਾਰੇ ਫੈਨਸ ਖੁਸ਼ ਹੋ ਗਏ, ਮੈਨੂੰ ਬਹੁਤ ਖੁਸ਼ੀ ਮਿਲੀ। ਜੇਕਰ ਉਹ ਸਿੱਧੂ ਬਾਈ ਦੇ ਪ੍ਰੋਜੈਕਟ ਨੂੰ ਲੈ ਕੇ ਇੰਨਾ ਸ਼ੋਰ ਹੋ ਕੇ ਦੱਸ ਰਹੇ ਨੇ, ਵਾਕਈ ਸਿੱਧੂ ਬਾਈ ਦਾ ਮੈਟਰ ਬਹੁਤ ਜ਼ਿਆਦਾ ਪਿਆ ਹੈ। ਪਰ ਉਹਨਾਂ ਨੇ ਨਾਲ ਦੀ ਨਾਲ ਗੱਲ ਇਹ ਵੀ ਦੱਸੀ ਕਿ ਮੈਨੂੰ ਉਸ ਚੀਜ਼ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਮੈਂ ਸਾਰੇ ਫੈਨਸ ਨੂੰ ਇਹ ਗਾਣਾ ਦੇਤਾ। ਯਾਨੀ ਕਿ ਉਹਨਾਂ ਦੇ ਗੱਲਾਂ ਦੇ ਵਿੱਚੋਂ ਸਾਫ਼ ਪਤਾ ਚੱਲ ਰਿਹਾ ਕਿ ਉਹ ਇੱਕ ਤਰ੍ਹਾਂ ਦਾ sidhu moosewala ਬਾਈ ਨੂੰ ਆਪਣੇ ਅੰਦਰ ਫੀਲ ਕਰ ਰਹੇ ਨੇ, ਕਿਉਂਕਿ ਸਿੱਧੂ ਬਾਈ ਦਾ ਵੀ ਮਾਈਂਡਸੈਟ ਕਿਤੇ ਨਾ ਕਿਤੇ ਇਹੀ ਹੁੰਦਾ ਸੀ ਕਿ ਮੈਂ ਆਪਣਾ ਗਾਣਾ ਜਿਹੜਾ ਬਣਾਤਾ ਉਹ ਲੋਕਾਂ ਦੇ ਸਾਹਮਣੇ ਜਲਦੀ ਤੋਂ ਜਲਦੀ ਰੱਖ ਦਵਾਂ। ਸੋ ਇਸ video ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ attach ਗਾਣੇ ਦਾ ਆਡੀਓ ਜਾਂ music ਦਾ breakdown ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵਾਲੀ video ਤੇ ਕਲਿੱਕ ਕਰਕੇ ਦੇਖ ਸਕਦੇ ਹੋ।